ਹੁਣ ਕੁਝ ਹੀ ਦਿਨ ਬਾਕੀ ਨੇ ਅਤੇ ਉਸ ਤੋਂ ਬਾਅਦ ਕੇਂਦਰ ਸਰਕਾਰ ਦੇ ਮੁਲਾਜ਼ਮਾਂ ਦੀਆਂ ਤਨਖਾਹਾਂ ਆਉਣ ਵਾਲੀਆਂ ਨੇ। ਕੇਂਦਰੀ ਮੁਲਾਜ਼ਮਾਂ ਨੂੰ ਮਾਰਚ ਵਿੱਚ ਬੰਪਰ ਤਨਖਾਹ ਮਿਲਣ ਜਾ ਰਹੀ ਹੈ। ਮਾਰਚ ਦੇ ਮਹੀਨੇ ਵਿੱਚ ਜਨਵਰੀ ਅਤੇ ਫਰਵਰੀ ਦੇ ਡੀਏ ਦਾ ਬਕਾਇਆ, ਮਾਰਚ ਦਾ ਵਧਿਆ ਹੋਇਆ ਡੀਏ ਅਤੇ ਵਧਿਆ ਹੋਇਆ ਐਚ ਆਰ ਏ ਮਿਲੇਗਾ। ਕੇਂਦਰ ਸਰਕਾਰ ਨੇ ਮਾਰਚ ਵਿੱਚ ਮਹਿੰਗਾਈ ਭੱਤੇ ਵਿੱਚ ਚਾਰ ਪ੍ਰਤੀਸ਼ਤ ਦਾ ਵਾਧਾ ਕੀਤਾ ਹੈ। ਕੇਂਦਰ ਸਰਕਾਰ ਦੇ ਕਰਮਚਾਰੀਆਂ ਦਾ ਡੀਏ ਹੁਣ ਵੱਧ ਕੇ ਪੰਜਾਹ ਪ੍ਰਤੀਸ਼ਤ ਹੋ ਗਿਆ ਹੈ। ਕੇਂਦਰ ਸਰਕਾਰ ਦੇ ਪੈਨਸ਼ਨਰਾਂ ਲਈ ਮਹਿੰਗਾਈ ਰਾਹਤ ਵੀ ਚਾਰ ਪ੍ਰਤੀਸ਼ਤ ਤੋਂ ਵਧਾ ਕੇ ਪੰਜਾਹ ਪ੍ਰਤੀਸ਼ਤ ਹੋ ਗਈ ਹੈ। ਵਧੇ ਹੋਏ ਡੀਏ ਅਤੇ ਡੀਆਰ ਨੂੰ ਇੱਕ ਜਨਵਰੀ ਦੋ ਹਜ਼ਾਰ ਚੌਵੀ ਤੋਂ ਲਾਗੂ ਮੰਨਿਆ ਜਾਵੇਗਾ। ਇਸ ਇਸ ਨਾਲ ਕੇਂਦਰ ਸਰਕਾਰ ਦੇ ਉਣੰਜਾ ਦਸ਼ਮਲਵ ਅੱਠ ਉਣੰਜਾ ਦਸ਼ਮਲਵ ਅਠਾਰਾਂ ਲੱਖ ਮੁਲਾਜ਼ਮਾਂ ਅਤੇ ਸਤਾਹਠ ਦਸ਼ਮਲਵ ਪਚਾਨਵੇਂ ਲੱਖ ਕੇਂਦਰ ਸਰਕਾਰ ਦੇ ਪੈਨਸ਼ਨਰਾਂ ਨੂੰ ਲਾਭ ਹੋਵੇਗਾ। ਮਹਿੰਗਾਈ ਭੱਤਾ ਸਰਕਾਰੀ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੀ ਤਨਖਾਹ ਦਾ ਹਿੱਸਾ ਹੈ। ਇਸ ਲਈ ਜਦੋਂ ਡੀਏ ਵਧੇਗਾ ਤਾਂ ਕੇਂਦਰ ਸਰਕਾਰ ਦੇ ਕਰਮਚਾਰੀਆਂ ਦੀ ਤਨਖਾਹ ਵੀ ਵਧੇਗੀ। ਕੇਂਦਰ ਸਰਕਾਰ ਦੇ ਇੱਕ ਕਰਮਚਾਰੀ ਦੀ ਗੱਲ ਕਰੀਏ ਜਿਸ ਨੂੰ ਹਰ ਮਹੀਨੇ ਪੰਤਾਲੀ ਹਜ਼ਾਰ ਸੱਤ ਸੌ ਰੁਪਏ ਦੀ ਮੁੱਢਲੀ ਤਨਖਾਹ ਮਿਲਦੀ ਹੈ। ਇਸ ਤੋਂ ਪਹਿਲਾਂ ਉਹਨਾਂ ਦਾ ਮਹਿੰਗਾਈ ਭੱਤਾ ਛਿਆਲੀ ਫੀਸਦੀ ਦੀ ਦਰ ਨਾਲ ਇੱਕੀ ਹਜ਼ਾਰ ਬਾਈ ਰੁਪਏ ਸੀ। ਡੀਏ ਵਿੱਚ ਪੰਜਾਹ ਫੀਸਦੀ ਵਾਧੇ ਕਾਰਨ ਉਹਨਾਂ ਦਾ ਮਹਿੰਗਾਈ ਭੱਤਾ ਬਾਈ ਹਜ਼ਾਰ ਅੱਠ ਸੌ ਪੰਜਾਹ ਰੁਪਏ ਹੋ ਜਾਵੇਗਾ। ਕੇਂਦਰ ਸਰਕਾਰ ਦੇ ਕਰਮਚਾਰੀਆਂ ਨੂੰ ਹਾਊਸ ਰੈਂਟ ਅਲਾਉਂਸ ਮਿਲਦਾ ਹੈ, ਜੋ ਕਿ ਉਹ ਕਿੱਥੇ ਰਹਿੰਦੇ ਨੇ ਇਸ ਤੇ ਨਿਰਭਰ ਕਰਦਾ ਹੈ। ਸੱਤਵੇਂ ਤਨਖਾਹ ਕਮਿਸ਼ਨ ਦੀਆਂ ਸਿਫਾਰਸ਼ਾਂ ਅਨੁਸਾਰ ਮੰਨ ਲਓ ਕਿ ਕੇਂਦਰ ਸਰਕਾਰ ਦਾ ਇੱਕ ਕਰਮਚਾਰੀ ਜਿਸ ਨੂੰ ਪੰਤਾਲੀ ਹਜ਼ਾਰ ਸੱਤ ਸੌ ਰੁਪਏ ਮੁੱਢਲੀ ਤਨਖਾਹ ਮਿਲਦੀ ਹੈ, ਇੱਕ ਵਾਈ ਸ਼੍ਰੇਣੀ ਦੇ ਸ਼ਹਿਰ ਵਿੱਚ ਰਹਿੰਦਾ ਹੈ। ਹੁਣ ਤੱਕ ਉਸ ਦਾ ਐਚ ਆਰ ਏ ਬਿਆਸੀ ਸੌ ਛੱਬੀ ਰੁਪਏ ਸੀ। ਇੱਕ ਵਾਰ ਜਦੋਂ ਡੀਏ ਪੰਜਾਹ ਪਰਸੈਂਟ ਤੱਕ ਪਹੁੰਚ ਜਾਂਦਾ ਹੈ ਤਾਂ ਉਹਨਾਂ ਦਾ ਐਚ ਆਰ ਏ ਵੱਧ ਕੇ ਵੀਹ ਪਰਸੈਂਟ ਹੋ ਜਾਵੇਗਾ। ਇਸ ਲਈ ਹੁਣ ਉਸ ਦਾ ਐਚ ਆਰ ਏ ਸੋਧ ਕੇ ਇਕਾਨਵੇਂ ਸੌ ਚਾਲੀ ਰੁਪਏ ਕਰ ਦਿੱਤਾ ਜਾਵੇਗਾ, ਯਾਨੀ ਹੁਣ ਉਸ ਨੂੰ ਹਰ ਮਹੀਨੇ ਪਹਿਲਾਂ ਦੇ ਮੁਕਾਬਲੇ ਨੌਂ ਸੌ ਚੌਦਾਂ ਰੁਪਏ।